ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਜਦੋਂ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆਉਂਦੀ ਹੈ ਤੇ ਸਾਡਾ ਧਿਆਨ, ਸਾਡੀ ਨਿਗਾਹ ਇੱਕੋ ਵੱਲ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਵੱਲ ਜਾਂਦੀ ਹੈ। ਇੱਕ ਨਹੀਂ, ਅਨੇਕਾਂ ਜਥੇਬੰਦੀਆਂ ਜਿਹੜੇ ਆਪੋ ਆਪਣੇ ਤੌਰ ਤੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਆਪਣਾ ਵਡਮੁੱਲਾ ਸਹਿਯੋਗ ਦੇ ਰਹੇ ਨੇ। ਇਹਨਾਂ ਦੇ ਵਿੱਚੋਂ ਸਾਡੇ ਸਾਹਮਣੇ ਇੱਕ ਇਹੋ ਜਿਹੀ ਸੰਸਥਾ ਆਈ ਜੋ ਕਿ ਲੰਬੇ ਸਮੇਂ ਤੋਂ ਪੰਜਾਬ ਤੋਂ ਬਾਹਰਲੇ ਰਾਜਾਂ ਦੇ ਵਿੱਚ ਬੱਚਿਆਂ ਦੇ ਵਿੱਚ ਗੁਰਮਤਿ ਦੀ ਜਾਗਰਤੀ ਪੈਦਾ ਕਰਨ ਵਾਸਤੇ ਗੁਰਮਤਿ ਕੈਂਪਾਂ ਦੇ ਰਾਹੀਂ ਪੰਜਾਬੀ ਬੋਲੀ ਸਿਖਾਉਣਾ, ਗੁਰਮਤਿ ਸਿਧਾਂਤ ਦੁਨੀਆ ਦੇ ਸਾਹਮਣੇ ਰੱਖਣੇ, ਬੱਚਿਆਂ ਸਾਹਮਣੇ ਰੱਖਣੇ, ਇੱਕ ਨਹੀਂ ਅਨੇਕਾਂ ਇਹੋ ਜਿਹੇ ਕਾਰਜ Virasat Sikhism Trust ਵੱਲੋਂ ਕਰਵਾਏ ਜਾ ਰਹੇ ਨੇ। ਅੱਜ ਵਿਸ਼ੇਸ਼ ਕਰਕੇ Virasat Sikhism Trust ਦੇ ਸਾਡੇ ਅਤੀ ਸਤਿਕਾਰਯੋਗ ਚੇਅਰਮੈਨ ਸਰਦਾਰ ਰਜਿੰਦਰ ਸਿੰਘ ਜੀ ਦਿੱਲੀ ਤੋਂ ਪਹੁੰਚੇ ਨੇ। ਆਓ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਹਨਾਂ ਦੇ ਟਰੱਸਟ ਵੱਲੋਂ ਹੋਰ ਕਿਹੜੇ-ਕਿਹੜੇ ਕਾਰਜ ਕੀਤੇ ਜਾ ਰਹੇ ਨੇ। ਭਾਈ ਸਾਹਿਬ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਕਸਰ ਵੇਖਿਆ ਜਾਂਦਾ ਹੈ ਜਦੋਂ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆਉਂਦੀ ਹੈ, ਭਾਵੇਂ ਉਹ ਪ੍ਰਚਾਰ ਸਿਧਾਂਤਕ ਹੋਵੇ ਤੇ ਭਾਵੇਂ ਉਹ ਪ੍ਰਚਾਰ ਘਰ ਘਰ ਅੰਦਰ ਧਰਮਸਾਲ ਬਣਾਉਣ ਦੀ ਗੱਲ ਹੋਵੇ ਜਾਂ ਜਿਹੜੀਆਂ ਸਾਡੀਆਂ ਸਿੱਖ ਵਿਰਾਸਤੀ ਇਮਾਰਤਾਂ ਉਹਨਾਂ ਨੂੰ ਬਚਾਉਣ ਦੀ ਗੱਲ ਹੋਵੇ, ਪਰੰਤੂ ਜਦੋਂ ਅਸੀਂ ਤੁਹਾਡੇ ਸੰਸਥਾ ਦੇ ਕਾਰਜ ਵੱਲ ਵੇਖਦੇ ਹਾਂ Virasat Sikhism Trust, ਸਭ ਤੋਂ ਪਹਿਲੇ ਪੁੱਛਣਾ ਚਾਹਾਂਗਾ ਇਹ ਬਣਾਉਣ ਦਾ ਜ਼ਿਹਨ 'ਚ ਖਿਆਲ ਕਿਵੇਂ ਆਇਆ, ਇਹ ਟਰੱਸਟ ਕਿਉਂ ਬਣਾਇਆ ਜਾਵੇ?
ਡਾਕਟਰ ਸਾਹਿਬ, ਮੈਂ ਜੋ ਹੈ ਬੇਸਿਕਲੀ ਮੈਂ ਦਿੱਲੀ ਜੰਮਪਲ ਹਾਂ, ਲੇਕਿਨ ਪਰਿਵਾਰਕ ਜਿਹੜਾ ਸਾਡਾ ਪਿਛੋਕੜ ਹੈ ਉਹ ਅੰਮ੍ਰਿਤਸਰ ਤੋਂ ਰਿਹਾ ਅਤੇ ਜਿਹੜੇ ਵੱਡੇ ਬਜ਼ੁਰਗ ਸਾਡੇ ਅਕਾਲੀ ਰਾਜਨੀਤੀ 'ਚ ਵੀ ਰਹੇ ਔਰ ਪੰਥਕ ਵਿਚਾਰਧਾਰਾ ਨਾਲ ਖਾਸ ਕਰ ਬੜੇ ਜੁੜੇ ਰਹੇ ਅਤੇ ਪਰਿਵਾਰ ਪੰਥਕ ਹੋਣ ਦੀ ਵਜ੍ਹਾ ਨਾਲ ਸਾਡੇ ਸੁਭਾਵਾਂ 'ਚ ਵੀ ਪੰਥ ਵਿਚਰਿਆ।
ਜੀ।
ਔਰ ਦਿੱਲੀ ਦੇ ਵਿੱਚ ਰਹਿੰਦੇ ਰਹਿੰਦੇ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਦਿੱਲੀ 'ਚ ਜਿੱਦਾਂ ਇੱਕ ਦਿੱਲੀ ਨਾ ਕੋਸਮੋਪੋਲੀਟਨ ਸਿਟੀ ਹੈ ਅਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਨੇ, ਭਾਂਤ ਭਾਂਤ ਦੇ ਲੋਕ ਆਉਂਦੇ ਨੇ, ਹੈ ਨਾ ਜੀ।
ਬਿਲਕੁਲ।
ਅਤੇ ਅਸੀਂ ਜਦੋਂ ਉਹਨਾਂ ਨਾਲ ਵਿਚਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਸੀ ਨਾ, ਅਤੇ ਅਸੀਂ ਦੇਖਿਆ ਕਿ ਸਾਡਾ ਜਿਹੜਾ ਹੈਰੀਟੇਜ ਹੈ ਸਰ, ਹੈਰੀਟੇਜ ਦੋ ਤਰ੍ਹਾਂ ਦਾ ਡਾਕਟਰ ਸਾਹਿਬ ਹੁੰਦਾ ਜੀ। ਇੱਕ ਤਾਂ ਮੈਂ ਮੰਨਦਾ ਜੋ ਹੈਰੀਟੇਜ ਸਾਡੀ ਵਿਰਾਸਤੀ ਇਮਾਰਤਾਂ ਹੈ ਜੀ, ਇੱਕ ਉਹ ਹੈਰੀਟੇਜ ਹੈ। ਇੱਕ ਸਾਡੀ ਹੈਰੀਟੇਜ ਸਾਡੀ ਕੌਮ ਹੈ, ਸਾਡੀ ਵਿਰਾਸਤ ਸਾਡੀ ਕੌਮ ਹੈ, ਸਾਡੇ ਬੱਚੇ ਨੇ। ਜੇ ਅਸੀਂ ਉਹਨਾਂ ਨੂੰ ਪੰਥ ਨਾਲ ਜੋੜਨਾ ਜੋੜਨ ਦੀ ਵਿਧਾਵਾਂ ਪਾਵਾਂਗੇ ਨਾ, ਅਤੇ ਇਹਨਾਂ ਉਪਰਾਲਿਆਂ ਨੂੰ ਹੀ ਅਸੀਂ ਧਿਆਨ 'ਚ ਰੱਖਦੇ ਹੋਏ ਜਦੋਂ ਅਸੀਂ ਦੇਖਿਆ ਕਿ ਸਾਡੇ ਦੋਨੋਂ ਹੈਰੀਟੇਜ ਦੇ ਜਿਹੜੇ ਸੈਕਸ਼ਨ ਨੇ ਵੀਕ ਹੁੰਦੇ ਜਾ ਰਹੇ ਨੇ, ਅਤੇ ਅਸੀਂ ਮੈਂ ਇਹ ਨਹੀਂ ਕਹਾਂਗਾ ਸ਼੍ਰੋਮਣੀ ਕਮੇਟੀ ਆਪਣੇ ਢੰਗ ਨਾਲ ਕੰਮ ਕਰਦੀ, ਦਿੱਲੀ ਕਮੇਟੀ ਆਪਣੇ ਢੰਗ ਨਾਲ ਕੰਮ ਕਰਦੀ ਹੈ, ਉਹਨਾਂ ਦੇ ਆਪਣੇ ਵੱਡੇ ਅਦਾਰੇ ਨੇ, ਉਹਨਾਂ ਦੇ ਵੱਡੇ ਟੀਚੇ ਹੈਗੇ ਨੇ, ਉਹ ਨਿਸ਼ਾਨ ਨੇ। ਅਸੀਂ ਤਾਂ ਇੱਕ ਛੋਟੀ ਸੰਸਥਾ ਦੇ ਵਿੱਚ ਬਣ ਕੇ ਅਤੇ ਅਸੀਂ ਉਹਨਾਂ ਦਾ ਸਹਿਯੋਗ ਕਰਨਾ ਚਾਹੁੰਦੇ ਹਾਂ ਔਰ ਆਪਣੇ ਸਮਾਜ ਨੂੰ ਨਿਖਾਰਨ ਦੀ ਗੱਲ ਕਰ ਰਹੇ ਹਾਂ।
ਤੁਸੀਂ ਤੇ ਸ਼ਬਦ ਆਖਿਆ ਸੀ ਕਿ ਵੀਕ ਹੁੰਦੇ ਜਾ ਰਹੇ ਨੇ, ਉਹ ਕਿਹੜੀਆਂ ਨਜ਼ਰੀਏ ਤੁਸੀਂ ਵੇਖਿਆ ਕਿ ਸੰਸਥਾਵਾਂ ਸਾਡੀਆਂ ਵੀਕ ਹੋ ਰਹੀਆਂ ਨੇ, ਉਹਨਾਂ ਦੇ ਕਾਰਜ ਵੀਕ ਹੋ ਰਹੇ ਨੇ?
ਹਾਂਜੀ ਹਾਂਜੀ। ਨਹੀਂ, ਸੰਸਥਾਵਾਂ ਨੂੰ ਨਹੀਂ ਮੈਂ ਵੀਕ ਕਹਿ ਸਕਦਾ ਜੀ, ਸੰਸਥਾਵਾਂ ਨੂੰ ਵੀਕ ਹੋਣਾ ਨਹੀਂ ਕਹਿ ਸਕਦਾ, ਲੇਕਿਨ ਉਹਨਾਂ ਦੇ ਨਾ ਆਪਣੀ ਇੱਕ ਲਿਮਿਟ ਹੈ, ਵਿਜ਼ਨ ਹੈ, ਉਹਨਾਂ ਦਾ ਪ੍ਰਬੰਧ ਹੈ, ਉਹਨਾਂ ਨੂੰ ਪ੍ਰਬੰਧਕੀ ਕਾਰਜ ਵੀ ਕਰਨੇ ਹੁੰਦੇ ਨੇ।
ਉਹਨਾਂ ਦੇ ਜੀ।
ਉਹਨਾਂ ਨੇ ਦੂਸਰੇ ਕੰਮ ਵੀ ਕਰਨੇ ਨੇ, ਆਪਣੇ ਧਾਰਮਿਕ ਕਾਰਜ ਵੀ ਜਿਹੜੇ ਚਲਾਉਣੇ ਨੇ, ਲੇਕਿਨ ਉਹ ਕੁਛ ਨਾ ਕੁਛ ਜਿਹੜਾ ਉਹਨਾਂ ਦੇ ਵਿੱਚ ਨਾ, ਤੁਸੀਂ ਜਿੱਦਾਂ ਸਮਾਜ ਦੇ ਨਾਲ ਹੋਰ ਵਿਚਰਦੇ ਹਾਂ, ਅਸੀਂ ਦੇਖੀਏ ਹੈਰੀਟੇਜ ਨੂੰ ਲੈ ਕੇ ਦੇਖੀਏ, ਮਿਸਾਲ ਤੌਰ 'ਤੇ ਤੁਸੀਂ ਵਰਲਡ ਦੇ ਕਿਸੇ ਕੋਨੇ 'ਤੇ ਜਾਓ, ਖਾਸ ਕਰ ਇੰਡੀਆ ਦੇ ਵਿੱਚ ਤੁਸੀਂ ਦੇਖੋਗੇ ਜਿਹੜਾ ਏ ਐਸ I ਕਰਦਾ ਉਹ ਹੈਰੀਟੇਜ ਨੂੰ ਬੜਾ ਸੋਹਣਾ ਪ੍ਰਮੋਟ ਕਰਦਾ, ਹੈ ਨਾ।
ਜੀ, ਬਿਲਕੁਲ।
ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਉਹ ਉਹਨਾਂ ਦੀ ਆਪਣੀ ਜਿੰਨੀ ਵਿਰਾਸਤੀ ਇਮਾਰਤਾਂ ਹੈ, ਕੋਈ ਸਾਡੇ ਦਿੱਲੀ 'ਚ ਕਾਫੀ ਸਾਰੀ ਵਿਰਾਸਤੀ ਇਮਾਰਤਾਂ, ਜਾਂ ਅਸੀਂ ਹੋਰ ਜਾਂਦੇ ਹਾਂ ਜਦੋਂ ਇੰਟਰਨੈਸ਼ਨਲ ਲੈਵਲ 'ਤੇ ਵੀ ਜਾਂਦੇ ਹਾਂ, ਦੇਖਦੇ ਹਾਂ ਲੋਕ ਆਪਣੇ ਹੈਰੀਟੇਜ ਨੂੰ ਪ੍ਰੀਜ਼ਰਵ ਕਰਨ ਲਈ ਬੜੇ ਕੀਨ ਨੇ। ਅਤੇ ਸਾਡੇ 'ਚ ਇੱਕ ਇਸ ਗੱਲ ਦੀ ਸਾਡੇ 'ਚ ਕਮੀ ਜ਼ਰੂਰ ਹੈ ਕਿ ਅਸੀਂ ਉਹ ਉਸ ਵੱਲ ਅਸੀਂ ਧਿਆਨ ਨਹੀਂ ਦਿੱਤਾ। ਦੂਸਰੀ ਗੱਲ ਹੈ ਬੱਚਿਆਂ ਨੂੰ ਲੈ ਕੇ, ਅਸੀਂ ਜਦੋਂ ਛੋਟੇ ਹੁੰਦੇ ਸੀ ਅਸੀਂ ਦੇਖਦੇ ਸੀ ਕਿੱਦਾਂ ਉਹ ਕ੍ਰਿਸਚਨ ਬੱਚਿਆਂ ਨੂੰ ਨਾ ਉਹ ਬੱਚਿਆਂ ਨੂੰ ਕੋਰਸ ਕਰਾਉਂਦੇ ਸੀ, ਡਿਫਰੈਂਟ ਰਿਲੀਜਨ ਦੇ ਬੱਚਿਆਂ ਨੂੰ ਵੀ ਉਹਨਾਂ ਨੂੰ ਕੋਰਸ ਕਰਾਉਂਦੇ ਸੀ, ਆਪਣੇ ਆਪਣੇ ਉਹਦੇ ਨਾਲ ਧਰਮ ਨਾਲ ਧਰਮ ਦੀ ਮਤਲਬ ਸਿੱਖਿਆਵਾਂ ਦਿੰਦੇ ਸੀ, ਦੱਸਦੇ ਸੀ।
ਜੀ,
ਅਤੇ ਅਸੀਂ ਕਿਤੇ ਨਾ ਕਿਤੇ ਨਾ ਬਾਹਰਲੇ ਹੋਰਨਾਂ ਧਰਮਾਂ ਦੇ ਲੋਕਾਂ ਨੂੰ ਵੀ ਨਾ ਆਪਣੇ ਧਰਮ ਦੀ ਸਿੱਖਿਆਵਾਂ ਦੇਣ 'ਚ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਹਾਂ, ਮੈਂ ਮੇਰਾ ਮੰਨਣਾ। ਅਤੇ ਕੁਛ ਆਪਣੇ ਵੀ ਅਸੀਂ ਜਿੰਨੇ ਆਪਣੇ ਬੱਚੇ ਨੇ, ਆਪਣਾ ਵਿਰਸਾ ਹੈ, ਉਹਨੂੰ ਅਸੀਂ ਡਾਕਟਰ ਸਾਹਿਬ ਦੋ ਤਰ੍ਹਾਂ ਨਾਲ ਲੈ ਕੇ ਚੱਲਣਾ। ਇੱਕ ਤਾਂ ਉਹਨੂੰ ਨਵੇਕਲੇ ਸਮਾਜ ਦੇ ਨਾਲ ਤੋਰਨਾ ਹੈਗਾ, ਔਰ ਦੂਸਰਾ ਉਹਨੂੰ ਅਸੀਂ ਬੱਚਿਆਂ ਨੂੰ ਅਸੀਂ ਜਿਹੜੀ ਸਾਡੀ ਪਰੰਪਰਾਵਾਂ ਹੈਗੀਆਂ, ਜੋ ਗੁਰੂ ਸਾਹਿਬ ਤੋਂ ਪਿਰਤ ਪਿਰਤ ਪਈ ਹੈ, ਜੋ ਪਰੰਪਰਾਵਾਂ ਪਈਆਂ, ਉਹਨਾਂ ਦੇ ਨਾਲ ਉਹਨਾਂ ਨੂੰ ਲੈ ਕੇ ਚੱਲਣਾ। ਉਹਨਾਂ ਨੂੰ ਲੈ ਕੇ ਅਸੀਂ ਕੈਂਪ ਲਗਾਉਣੇ ਸ਼ੁਰੂ ਕੀਤੇ।
ਜੀ।
ਅਤੇ ਉਹ ਅਸੀਂ ਪਹਿਲੇ ਨਿੱਜੀ ਤੌਰ 'ਤੇ ਕੀਤੇ ਕੰਮ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਧੀਰੇ ਧੀਰੇ ਅਸੀਂ ਦੇਖਿਆ ਕਿ ਹੈਰੀਟੇਜ ਨੂੰ ਲੈ ਕੇ ਅਸੀਂ ਥੋੜ੍ਹਾ ਜਿਹਾ ਕੰਮ ਦੋ ਹਜ਼ਾਰ ਛੇ ਤੋਂ ਮੈਂ ਕਰ ਰਿਹਾ ਸੀ, ਅਤੇ ਫਿਰ ਉਸ ਦੇਖਿਆ ਕਿ ਅਸੀਂ ਇੱਕ ਜਦੋਂ ਇੰਡੀਵਿਜੂਅਲ ਤੌਰ 'ਤੇ ਕੰਮ ਕਰਦੇ ਹਾਂ ਤਾਂ ਉਹ ਕੰਮ ਦੀ ਉਕਤ ਸ਼ਾਇਦ ਨਹੀਂ ਪੈਂਦੀ, ਜਾਂ ਅਸੀਂ ਦੋ ਚਾਰ ਬੰਦੇ ਮਿਲ ਕੇ ਕਰਦੇ ਹਾਂ। ਫਿਰ ਅਸੀਂ ਕਿਹਾ ਨਹੀਂ, ਇੱਕ ਸੰਸਥਾ ਬਣਾਈ ਹੈ। ਅਤੇ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਾਈਕ ਮਾਈਂਡਡ ਪੀਪਲ ਅਸੀਂ ਸਾਰੇ, ਸਰਦਾਰ ਤਜਿੰਦਰ ਸਿੰਘ ਮਦਾਨ ਸਾਹਿਬ ਜਿਹੜੇ ਕਿ ਉਸ ਸਮੇਂ ਦਿੱਲੀ ਗੋਲਫ ਕਲੱਬ ਦੇ ਫਾਈਨੈਂਸ ਸੈਕਟਰੀ ਹੁੰਦੇ ਸਨ, ਉਹ ਮੈਂ ਦਾਸ ਨੇ, ਸਰਦਾਰ ਅਵਤਾਰ ਸਿੰਘ ਜੀ ਭੁਰਜੀ, ਉਹ ਕਿ ਜੋ ਹਾਂ ਹਾਂਜੀ ਹਾਂਜੀ ਜੀ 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 ਜੀ
ਓਕੇ, ਯਾਨੀ ਕਿ ਪਹਿਲਾਂ ਇੱਕ ਟੀਮ ਤਿਆਰ ਕੀਤੀ, ਆਪਣੀ ਵਿਚਾਰਧਾਰਾ ਵਾਲਿਆਂ ਨੂੰ ਇਕੱਠਾ ਕਰਕੇ ਉਹਨਾਂ ਅੱਗੇ ਪ੍ਰਪੋਜ਼ਲ ਰੱਖੀ ਵੀ ਅਸੀਂ ਇਸ ਤਰ੍ਹਾਂ ਦਾ ਕਾਰਜ ਕਰਨਾ ਚਾਹੁੰਦੇ ਹਾਂ।
ਜੀ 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 ਹੁਣ ਉਹਦੇ ਵਿੱਚ ਸਾਡੇ ਸਰਦਾਰ ਅਵਤਾਰ ਸਿੰਘ ਜੀ, ਭਾਈ ਪ੍ਰਕਾਸ਼ ਸਿੰਘ ਸਾਡੇ ਨਾਲ ਕੈਂਪ ਲਗਾਉਂਦੇ ਸੀ, ਉਹ ਸਰਦਾਰ ਹਰਮਿੰਦਰ ਸਿੰਘ ਹੈਰੀ, ਇਸ ਤਰ੍ਹਾਂ ਮਤਲਬ ਅਸੀਂ ਸਭ ਲੋਕਾਂ ਨੇ ਮਿਲ ਕੇ ਨਾ ਅਸੀਂ ਬੱਚਿਆਂ ਦੀ ਗਰੂਮਿੰਗ ਕਿੱਦਾਂ ਕਰਨੀ ਹੈ, ਉਹਨੂੰ ਪੰਥ ਲਈ ਕਿੱਦਾਂ ਤਿਆਰ ਕਰਨਾ ਬੱਚਿਆਂ ਨੂੰ, ਔਰ ਬੱਚਿਆਂ ਨੂੰ ਅਸੀਂ ਨਵੇਂ ਸਮਾ ਨਵੇਕਲੇ ਸਮਾਜ ਦੇ ਨਾਲ ਵੀ ਤੁਰਨਾ, ਉਹਦੇ ਲਈ ਕਿੱਦਾਂ ਤਿਆਰੀ ਕਰਨੀ ਹੈ, ਉਹਦੇ ਲਈ ਅਸੀਂ ਕੈਂਪ।
ਓਕੇ, ਤੁਸੀਂ ਇੱਕ ਸ਼ਬਦ ਬਾਰ-ਬਾਰ ਇੱਥੇ ਵਰਤ ਰਹੇ ਹੋ, ਨਿਵੇਕਲਾ ਸਮਾਜ। ਅਕਸਰ ਜਦੋਂ ਬੱਚਿਆਂ ਦੀ ਗਰੂਮਿੰਗ ਦੀ ਗੱਲ ਆਉਂਦੀ ਹੈ, ਬੱਚਿਆਂ ਦੇ ਤਰੱਕੀ ਪੱਖ ਦੀ ਗੱਲ ਆਉਂਦੀ ਹੈ, ਅਸੀਂ ਪਦਾਰਥ ਪੱਖੋਂ, ਬਹੁਤ ਅਮੀਰ ਹੁੰਦੇ ਜਾ ਰਹੇ ਹਾਂ, ਪਰੰਤੂ ਜਦੋਂ ਅਸੀਂ ਅਧਿਆਤਮਿਕ ਤੌਰ 'ਤੇ ਗੱਲ ਕਰਦੇ ਹਾਂ, ਸਾਡਾ ਬੱਚਾ ਅਧਿਆਤਮਿਕ ਤੌਰ 'ਤੇ ਬਹੁਤ ਪਿਛੜ ਚੁੱਕਾ ਹੈ। ਖਾਸ ਕਰਕੇ ਮੈਂ ਸਿੱਖ ਸਮਾਜ ਦੀ ਗੱਲ ਕਰਾਂ, ਇਹ ਵੀ ਕਿਹਾ ਜਾਂਦਾ ਕਿ ਸਾਡੇ ਹੱਥ ਵਿੱਚ ਉਹ ਇੱਕ ਇਹੋ ਜਿਹਾ ਯੰਤਰ ਹੈ, ਇੱਕ ਯੰਤਰ ਦੇ ਇਸ ਬਟਨ ਦੇ ਨਾਲ ਅਸੀਂ ਪੂਰੇ ਸੰਸਾਰ ਦਾ ਗਿਆਨ ਹਾਸਲ ਕਰ ਸਕਦੇ ਹਾਂ। ਪਰੰਤੂ ਸਾਡੇ ਸਮਾਜ ਦਾ ਬੱਚਾ, ਸਾਡੇ ਜਿਹਨੂੰ ਤੁਸੀਂ ਵਿਰਾਸਤ ਕਹਿ ਰਹੇ ਹੋ, ਤੁਸੀਂ ਦੋ ਵਿਰਾਸਾ ਵਿਰਾਸਤਾਂ ਦੀ ਗੱਲ ਕੀਤੀ ਹੈ, ਇੱਕ ਸਾਡੀ ਇਮਾਰਤ ਵਿਰਾਸਤ ਹੋ ਗਈ, ਇੱਕ ਸਾਡੀ ਕੌਮ ਦਾ ਭਵਿੱਖ, ਸਾਡੇ ਵਿਹੜਿਆਂ ਦੇ ਵਿੱਚ ਖੇਲਣ ਵਾਲੇ ਬੱਚੇ ਸਾਡਾ ਹੀ ਵਿਰਾਸਤ ਨੇ। ਉਸ ਵਿਰਾਸਤ ਨੂੰ ਕਿੱਥੇ ਖੜਿਆ ਵੇਖਦੇ ਹੋ ਨਿਵੇਕਲੇ ਸਮਾਜ ਦੇ ਵਿੱਚ?
ਮੈਂ ਜਿੱਥੇ ਤੱਕ ਮੈਂ ਦੇਖਦਾ ਕਿ ਇਹ ਕੁਛ ਜੋ ਅੱਜ ਤੋਂ ਜਦੋਂ ਅਸੀਂ ਸੰਸਥਾ ਸ਼ੁਰੂ ਕੀਤੀ ਸੀ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਰੀ ਫਾਊਂਡੇਸ਼ਨ ਪਾਈ ਸੀ, ਔਰ ਅਸੀਂ ਦੋ ਹਜ਼ਾਰ ਜਦੋਂ ਪੰਜ ਛੇ ਤੋਂ ਮੈਂ ਕੰਮ ਕਰਨੇ ਸ਼ੁਰੂ ਕੀਤੇ, ਉਸ ਸਮੇਂ ਦੇ ਇਸ ਮਾਹੌਲ 'ਚ ਅਤੇ ਅੱਜ ਦੇ ਮਾਹੌਲ 'ਚ ਬੜਾ ਫਰਕ ਆਉਂਦਾ ਜਾ ਰਿਹਾ। ਲੇਕਿਨ ਤਰੱਕੀ ਹੋ ਰਹੀ ਹੈ, ਬੱਚਿਆਂ 'ਚ ਤਰੱਕੀ ਹੋ ਰਹੀ ਹੈ, ਬੱਚੇ ਪੰਥ ਨਾਲ ਵੀ ਜੁੜਦੇ ਨੇ, ਪੰਥਕ ਵਿਚਾਰਧਾਰਾ ਨਾਲ ਵੀ ਜੁੜ ਰਹੇ ਨੇ।
ਤਰੱਕੀ ਹੋ ਰਹੀ ਹੈ ਬੱਚਿਆਂ ਦੇ ਵਿੱਚ? ਕਿਆ ਬਾਤ ਹੈ, ਬਹੁਤ ਖੂਬ,
ਅਸੀਂ ਪਿੱਛੇ ਨਹੀਂ ਹਾਂ ਕਿਸੇ ਵੀ ਗੱਲ ਤੋਂ। ਸਾਡੀ ਕੌਮ, ਬਾਬੇ ਨਾਨਕ ਦਾ ਸਿਧਾਂਤ ਹੀ ਇਹੋ ਜਿਹਾ ਹੈ। ਬਾਬੇ ਨਾਨਕ ਦਾ ਜਿਹੜਾ ਬੂਟਾ ਹੈ ਨਾ, ਉਹ ਬੂਟਾ ਐਸਾ ਬੂਟਾ ਹੈ ਜਿਹੜਾ ਕਿ ਹਮੇਸ਼ਾ ਹਰਿਆ ਰਹਿੰਦਾ,
ਕਿਆ ਬਾਤ ਹੈ,
ਉਹ ਕਦੀ ਵੀ ਪਿੱਛੇ ਨਹੀਂ ਹੋ ਸਕਦਾ, ਉਹ ਸੁੱਕਣ ਵਾਲਾ ਹੈ ਹੀ ਨਹੀਂ ਹੈ।
ਸੁੱਕੇਗਾ ਨਹੀਂ,
ਲੇਕਿਨ ਉਹਦੇ ਵਿੱਚ ਕੀ ਨਵੀਂ ਵਿਧਾਵਾਂ, ਕਿਉਂਕਿ ਤੁਸੀਂ ਦੇਖੋਗੇ ਸਮਾਜ ਦੇ ਵਿੱਚ ਪਰਿਵਰਤਨ ਹੈ, ਪਰਿਵਰਤਨ ਨਿਯਮ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਬਣਾ ਕੇ ਉਹਨਾਂ ਨੇ ਇੱਕ ਛੋਟੀ ਜਿਹੀ ਮਰਿਆਦਾ ਨਾਲ ਦੇ ਕੇ ਉਹਨਾਂ ਨੇ ਤੋਰਤਾ। ਉਹਨਾਂ ਨੂੰ ਪਤਾ ਸੀ ਕਿ ਪੰਜ ਪਿਆਰੇ ਤਦ ਹੀ ਬਣਾਏ ਗਏ ਸੀ ਕਿ ਜੋ ਮੈਂ ਸਮਝਿਆ ਕਿ ਕੌਮ ਦੀ ਅਗਵਾਈ ਕਰਦੇ ਸਮੇਂ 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 ਦੇ ਵਿੱਚ ਨਵੀਂ ਨਵੀਂ ਵਿਧਾਵਾਂ ਆ ਰਹੀਆਂ, ਅਤੇ ਉਹਨਾਂ ਵਿਧਾਵਾਂ ਨੂੰ ਤੁਸੀਂ ਕਿੱਦਾਂ ਨਾਲ ਲੈ ਕੇ ਚੱਲਣਾ ਹੈ, ਉਹਨਾਂ ਸਮਾਜ ਦੇ ਵਿੱਚ ਜਿਹੜੇ ਪਰਿਵਰਤਨ ਨਿਯਮ ਹੈਗਾ ਅਤੇ ਉਸ ਨਿਯਮ ਦੇ ਨਾਲ ਕਿੱਦਾਂ ਤੁਰਨਾ ਤੁਸੀਂ, ਅਤੇ ਉਹਦੇ ਲਈ ਹੀ ਜਿਹੜਾ ਮੈਂ ਕਹਿੰਦਾ ਨਿਵੇਕਲਾ ਸਮਾਜ, ਮੈਂ ਇਹੀ ਕਹਿੰਦਾ।
ਆ ਰਹੀ ਹੈ, ਬਿਲਕੁਲ, ਕਿਆ ਬਾਤ ਹੈ, ਬਿਲਕੁਲ ਸਹੀ ਗੱਲ ਹੈ। ਜੇਕਰ ਅਸੀਂ ਗੱਲ ਕਰੀਏ ਵਿਰਾਸਤ Sikhism ਟਰੱਸਟ ਬਾਰੇ, ਇਸ ਟਰੱਸਟ ਦੇ ਵੱਲੋਂ ਜਿਹੜੇ ਕਾਰਜ ਕੀਤੇ ਜਾਂਦੇ ਨੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ, ਕੇਵਲ ਦਿੱਲੀ ਤੱਕ ਹੀ ਸੀਮਤ ਹੈ ਜਾਂ ਫਿਰ ਦਿੱਲੀ ਤੋਂ ਬਾਹਰ ਵੀ?
ਨਹੀਂ, ਅਸੀਂ ਦਿੱਲੀ ਤੋਂ ਬਾਹਰ ਵੀ, ਸਾਡੇ ਰਵਿੰਦਰ ਕੌਰ ਜੀ ਨੇ ਸ਼ਿਲੋਂਗ ਦੇ ਵਿੱਚ ਪੰਜਾਬੀ ਦੀ ਕਲਾਸਾਂ ਲਗਾਉਂਦੇ ਨੇ। ਅਸੀਂ ਬਾਹਰ ਅਸਾਮ 'ਚ ਜਾ ਕੇ ਵੀ ਕੈਂਪ ਲਗਾਏ ਨੇ, ਅਸੀਂ ਉੜੀਸਾ 'ਚ ਜਾ ਕੇ ਵੀ ਕੰਮ ਕੀਤਾ। ਸਰਦਾਰ ਅਵਤਾਰ ਸਿੰਘ ਪੁਰਜੀ ਸਾਡੇ ਉੜੀਸਾ ਤੋਂ ਨੇ, ਜਿਹੜੇ ਕਿ ਉੜੀਆ ਪਿਕਚਰਾਂ ਬਣਾਉਂਦੇ ਨੇ, ਅਤੇ ਉਹ ਜੋ ਸਾਡੇ ਫਾਊਂਡਰ ਮੈਂਬਰ ਨੇ ਸਰਦਾਰ ਅਵਤਾਰ ਸਿੰਘ ਜੀ, ਉਹ ਉੜੀਆ ਪਿਕਚਰਾਂ ਬਣਾਉਂਦੇ ਨੇ, ਅਤੇ ਉਹ ਵੀ ਬੜੇ ਕੀਨ ਰਹਿੰਦੇ ਨੇ ਕਿ ਕਿਉਂਕਿ ਮਤਲਬ ਸਾਡੀ ਜਿਹੜੀ ਟੀਮ ਹੈ ਨਾ, ਉਹ ਥੋੜ੍ਹੀ ਜਿਹੀ ਇਹੋ ਜਿਹੀ ਹੈ ਕਿ
ਕਿਆ ਬਾਤ ਹੈ। ਗੁਰਮਤਿ ਕੈਂਪਾਂ ਤੋਂ ਇਲਾਵਾ, ਪੰਜਾਬੀ ਬੋਲੀ ਦੇ ਕੈਂਪਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕਾਰਜ ਨੇ ਜਿਹੜੇ ਕਿ ਟਰੱਸਟ ਵੱਲੋਂ ਕੀਤੇ ਜਾ ਰਹੇ ਨੇ?
ਅਸੀਂ ਇਹਨਾਂ ਨੂੰ ਲੈ ਕੇ ਜੋ ਪੰਥਕ ਜੇ ਕੁਛ ਇਸ਼ੂਜ਼ ਆਉਂਦੇ ਨੇ, ਕੋਈ ਲੀਗਲ ਮੈਟਰਸ ਆਉਂਦੇ ਨੇ, ਜਿੱਦਾਂ ਦਿਆਲ ਸਿੰਘ ਕਾਲਜ ਦੇ ਨਾਮ ਦਾ ਚੇ ਚੇਂਜ ਦਾ ਸੀ, ਅਤੇ ਅਸੀਂ ਜਿੱਦਾਂ ਕਾਲਜਸ ਦੇ ਵਿੱਚ ਅਸੀਂ ਉਹਦੇ ਲਈ ਵੀ ਮਤਲਬ ਸਮੇਂ ਸਮੇਂ 'ਤੇ ਸਰਕਾਰਾਂ ਨੂੰ ਅਗਾਹ ਕਰ ਕਾਨੂੰਨੀ ਕਾਰਵਾਈ ਕਰਦੇ ਹਾਂ, ਔਰ ਜੋ ਲੀਗਲ ਅਸੀਂ ਉਹਨਾਂ ਨੂੰ ਉਹਨਾਂ ਦੇ ਉੱਤੇ ਜੋ ਹੈ ਮਤਲਬ ਲੀਗਲ ਤਰੀਕੇ ਨਾਲ ਕਿੱਦਾਂ ਅਸੀਂ ਸਰਕਾਰੀ ਦਾਇਰੇ 'ਚ ਰਹਿ ਕੇ ਔਰ ਮਤਲਬ ਸਿਸਟਮ ਦੇ ਵਿੱਚ ਰਹਿ ਕੇ ਕਿੱਦਾਂ ਉਹਨੂੰ ਕਰ ਸਕਦੇ ਹਾਂ, ਉਹਨਾਂ ਅਦਾਰਿਆਂ ਲਈ ਵੀ ਅਸੀਂ ਹਮੇਸ਼ਾ ਖੜ੍ਹੇ ਹੁੰਦੇ ਹਾਂ ਸਮਾਜ ਦੇ ਵਿੱਚ।
ਕਾਨੂੰਨੀ ਕਾਰਵਾਈ ਜਿਹੜੀ ਕਰਨੀ ਹੈ। ਅਕਸਰ ਇਹ ਵੀ ਵੇਖਿਆ ਜਾਂਦਾ ਰਜਿੰਦਰ ਸਿੰਘ, ਜਦੋਂ ਕਿਸੇ ਸੰਸਥਾ ਦਾ ਨਿਰਮਾਣ ਕੀਤਾ ਜਾਂਦਾ, ਪਿੱਛੇ ਮੋਟਿਵ ਹੁੰਦਾ ਵੀ ਅਸੀਂ ਇਹ ਸੰਸਥਾ ਦਾ ਨਿਰਮਾਣ ਕਰਕੇ ਅਸੀਂ ਇਹ ਕਾਰਜ ਕਰਨੇ ਨੇ, ਕੀ ਉਹ ਕਾਰਜ ਅਸੀਂ ਪ੍ਰੋਪਰ ਉਸੇ ਤਰੀਕੇ ਤਰ੍ਹਾਂ ਕਰ ਰਹੇ ਜਿਹੜਾ ਸੋਚ ਸੋਚੀ ਸੀਗੀ ਸੰਸਥਾ ਬਣਾਉਣ ਤੋਂ ਪਹਿਲਾਂ?
ਜੀ, ਅਸੀਂ ਸੰਸਥਾ ਬਣਾਉਣ ਤੋਂ ਪਹਿਲੇ ਜੋ ਸੋਚ ਸੋਚੀ ਸੀ, ਅਸੀਂ ਇਹੀਓ ਸੋਚੀ ਸੀ ਕਿ ਅਸੀਂ ਆਪਣੇ ਵਰਗੇ ਲਾਈਟ ਮਾਈਂਡਡ ਪੀਪਲ ਇਕੱਠੇ ਕਰਨੇ ਨੇ ਸਭ ਨਾਲੋਂ ਪਹਿਲੇ। ਤਾਂ ਉਹਦੇ ਵਿੱਚ ਅਸੀਂ ਸਾਰੇ ਜਿਹੜੇ ਜ਼ਿਆਦਾਤਰ ਅਸੀਂ ਜਿਹੜੇ ਕਿ ਅਧਿਆਪਕ ਜੋ ਪ੍ਰੋਫੈਸਰਸ ਨੇ, ਅਸੀਂ ਉਹਨਾਂ ਨੂੰ ਜ਼ਿਆਦਾ ਐਡ ਕੀਤਾ, ਐਡਵੋਕੇਟਸ ਨੂੰ ਐਡ ਕੀਤਾ, ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲ ਪੰਜਾਬ 'ਚੋਂ ਡਾਕਟਰ ਹਰਭਜਨ ਸਿੰਘ ਹੈਗੇ ਨੇ, ਜੋ ਸਾਡੇ ਜਨਰਲ ਸਕੱਤਰ ਦੀ ਸੇਵਾ ਨਿਭਾ ਰਹੇ ਨੇ ਇਸ ਸਮੇਂ। ਉਹ ਉਹਨਾਂ ਨੇ ਪੰਜਾਬੀ ਲਈ ਉਹ ਕਾਫੀ ਕੰਮ ਕਰਦੇ ਨੇ। ਡਾਕਟਰ ਹਰਭਜਨ।
ਸਾਰੇ ਫ੍ਰੀਲਾਂਸ ਨੇ ਜਾਂ ਫਿਰ ਕੋਈ ਪੇਡ ਵੀ ਹੈ?
ਨਹੀਂ ਨਹੀਂ, ਪੇ ਪੇਡ ਕੋਈ ਵੀ ਨਹੀਂ ਹੈ ਜੀ ਇਹਦੇ ਵਿੱਚ, ਕੋਈ ਸਭ ਸੇਵਾ ਕਰਨ ਵਾਲੇ ਨੇ।
ਕਿਆ ਬਾਤ ਹੈ!
ਅਸੀਂ ਕੋਈ ਪੇਮੈਂਟ ਨਹੀਂ ਲੈਂਦੇ, ਕੋਈ ਚੰਦਾ ਨਹੀਂ ਇਕੱਠਾ ਕਰਦੇ, ਅਸੀਂ ਕੋਈ ਚੰਦਾ ਬੁੱਕ ਨਹੀਂ ਬਣਾਈ।
ਫਿਰ ਕਿਵੇਂ ਚੱਲਦਾ ਇੰਨਾ ਵੱਡਾ ਕਾਰਜ, ਕਿਵੇਂ ਕੀਤੇ ਜਾਂਦੇ ਨੇ?
ਅਸੀਂ ਕੋਈ ਵੀ ਜਿਸ ਤਰ੍ਹਾਂ ਪ੍ਰੋਗਰਾਮ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਸਾਲ 'ਚ ਦੋ ਟੂਰਨਾਮੈਂਟ ਕਰਾਉਂਦੇ ਹਾਂ, ਇੱਕ shooting tournament, pistol shooting tournament ਕਰਾਉਂਦੇ ਹਾਂ ਜਿਹੜਾ ਦਸ ਮੀਟਰ ਦਾ ਹੁੰਦਾ, ਉਹ ਇੱਕ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਦਲੀਪ ਸਿੰਘ ਟੂਰਨਾਮੈਂਟ ਕਰਾਉਂਦੇ ਹਾਂ। ਅਸੀਂ ਸਾਰਾ ਉਹਨੂੰ ਸਬਸਿਡਾਈਜ਼ ਰੇਟ 'ਤੇ ਕਰਦੇ ਹਾਂ। ਅਸੀਂ ਕੀ ਕਰਦੇ ਹਾਂ, ਜਿਹੜੀ ਸਾਡੀ ਸੰਸਥਾ ਦੇ ਮੈਂਬਰ ਨੇ, ਅਸੀਂ ਸਾਰੇ ਆਪਣੇ ਮੈਂਬਰ ਸਾਹਿਬਾਨ ਦੀ ਡਿਊਟੀ ਵੰਡ ਦਿੰਦੇ ਹਾਂ ਵੀ ਲੰਗਰ ਦੀ ਤੁਹਾਡੀ ਡਿਊਟੀ ਹੈ, ਇਹ ਇਹ ਪਲੇਟਾਂ ਤੁਸੀਂ ਲੈ ਕੇ, ਨਾ ਕੈਸ਼ ਲੈਣਾ ਅਤੇ ਨਾ ਅਸੀਂ ਕੈਸ਼ ਦੇ ਕੋਈ ਕਲੈਕਸ਼ਨ ਦੇ ਉੱਤੇ ਅਸੀਂ ਜਾਂਦੇ ਹਾਂ।
ਯਾਨੀ ਕਿ ਨਾ ਕੈਸ਼ ਲੈਣਾ ਤੇ ਨਾ ਕੈਸ਼ ਦੇਣਾ ਦੇਣਾ।
ਅਸੀਂ ਕਿਰਤੀ ਲੋਕ ਹਾਂ, ਅਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਦਸਵੰਧ ਇਕੱਠਾ ਹੁੰਦਾ, ਅਸੀਂ ਉਹਨੂੰ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਲਗਾਈਏ।
ਕਿਆ ਬਾਤ ਹੈ, ਸੱਚਮੁੱਚ ਬੜੀ ਖੁਸ਼ੀ ਹੁੰਦੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਅਸੀਂ ਵੇਖਦੇ ਹਾਂ ਜਦੋਂ ਪੰਥਕ ਕਾਰਜਾਂ ਦੀ ਗੱਲ ਆਉਂਦੀ ਹੈ, ਇੱਕੋ ਦਮ ਕਹਿੰਦੇ ਹਾਂ ਕਿ ਉਹ ਸੁਸਾਇਟੀ ਕੀ ਕਰੇਗੀ, ਉਹ ਸਾਡੀ ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਦਿੱਲੀ ਕਮੇਟੀ ਕਰ ਰਹੀ ਹੈ, ਪਰੰਤੂ ਸਲਾਮ ਸਿਜਦਾ ਸਿਰ ਝੁਕ ਜਾਂਦਾ ਇਹੋ ਜਿਹੀਆਂ ਨਾਮਵਰ ਜਥੇਬੰਦੀਆਂ ਦੇ ਅੱਗੇ, ਜਿਹੜੇ ਕਿ ਆਪਣਾ ਵੱਡਮੁੱਲਾ ਫਰਜ਼ ਪਹਿਚਾਣਦੇ ਹੋਏ ਪੰਥਕ ਕਾਰਜਾਂ ਦੇ ਲਈ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ। ਅਕਸਰ ਇਹ ਵੇਖਿਆ ਜਾਂਦਾ ਰਜਿੰਦਰ ਸਿੰਘ, ਜਦੋਂ ਕਿਤੇ ਪੰਥਕ ਕਾਰਜਾਂ ਦੀ ਗੱਲ ਆਉਂਦੀ ਹੈ, ਚਲੋ ਅਸੀਂ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ, ਜਿਹੜੀ ਕਿ ਸਾਡੀ ਮਾਣਮੱਤੀ ਸ਼ਖਸੀਅਤ ਹੈ, ਇੰਨੀ ਵੱਡੀ ਸਾਡੀ ਸੰਸਥਾ ਹੈ, ਪੰਥ ਦੀ ਨਾਮਵਰ ਸੰਸਥਾ ਹੈ, ਜਿਹਦੇ ਕੋਲ ਪੂਰੇ ਪੰਥ ਦੇ ਪ੍ਰਚਾਰ ਤੇ ਪ੍ਰਸਾਰ ਦੀ ਵਾਗਡੋਰ ਹੈ, ਦਿੱਲੀ ਸਿੱਖ Gurdwara ਪ੍ਰਬੰਧਕ ਕਮੇਟੀ ਹੈ, ਹੋਰ ਵੀ ਕੇਂਦਰੀ ਸਿੰਘ ਸਭਾਵਾਂ ਨੇ ਜਿਨ੍ਹਾਂ ਦੇ ਅੱਛੇ ਬਜਟ ਨੇ, ਕਦੀ ਉਹਨਾਂ ਤੱਕ ਪਹੁੰਚ ਨਹੀਂ ਕੀਤੀ, ਆਓ ਰਲ ਕੇ ਸਾਰੇ ਅਸੀਂ ਇਹੋ ਜਿਹੇ ਕਾਰਜ ਹੋਰ ਕਰੀਏ?
ਜੀ ਜੀ। ਇਸ ਤਰ੍ਹਾਂ ਜੀ, ਅਸੀਂ ਜਿੱਦਾਂ ਹੁਣ ਮੰਗੂ ਮਠ ਦਾ ਇਸ਼ੂ ਹੋਇਆ ਸੀ ਪਿੱਛੇ, ਅਤੇ ਉਹਦੇ ਵਿੱਚ ਦਾਸ ਨੇ ਪਹਿਲੇ ਤਾਂ ਇੰਡੀਵਿਜੂਅਲ ਤੌਰ 'ਤੇ ਅਸੀਂ ਅਸੀਂ ਕੋਸ਼ਿਸ਼ ਕੀਤੀ ਕਿ ਉੜੀਸਾ ਦੇ ਵਿੱਚ ਉਦੋਂ ਜਦੋਂ ਉਹਦਾ ਹੈ ਸੀ ਪ੍ਰੋਬਲਮ ਹੋਈ, ਅਸੀਂ ਕੀਤੀ। ਫਿਰ ਜਥੇਦਾਰ ਸਾਹਿਬ ਨੇ ਇੱਕ ਸਬ ਕਮੇਟੀ ਬਣਾਈ, ਉਸ ਕਮੇਟੀ 'ਚ ਸੰਸ ਸਾਡੀ ਸੰਸਥਾ ਨੂੰ ਵੀ ਮਾਣ ਮਿਲਿਆ ਕਿ ਉਹਦੇ ਵਿੱਚ ਸ਼ਿਰਕਤ ਕਰਨ ਦਾ, ਔਰ ਅਸੀਂ ਉਸ ਉਹਦੇ ਨਾਲ ਜੁੜ ਉਸ ਪੈਨਲ ਦੇ ਵਿੱਚ ਅਸੀਂ ਹਾਂ ਔਰ ਅਸੀਂ ਕੰਮ ਕਰ ਰਹੇ ਹਾਂ।
ਉਸ ਪੈਨਲ ਦੇ ਵਿੱਚ ਤੁਹਾਡੀ ਸੰਸਥਾ,
ਅਤੇ ਸੰਸਥਾਵਾਂ ਸਹਿਯੋਗ ਦਿੰਦੀਆਂ, ਮੈਂ ਇਹ ਨਹੀਂ ਕਹਿ ਸਕਦਾ ਕਿ ਸੰਸਥਾਵਾਂ ਸਹਿਯੋਗ ਨਹੀਂ ਦਿੰਦੀਆਂ। ਅਸੀਂ ਅਸੀਂ ਡਾਕਟਰ ਸਾਹਿਬ, ਸਾਡਾ ਜੋ ਮਕਸਦ ਹੈ ਨਾ, ਅਸੀਂ ਵਿਜ਼ਨ ਨੂੰ ਪੈਦਾ ਕਰਨਾ। ਜਦੋਂ ਅਸੀਂ ਵਿਜ਼ਨ ਪੈਦਾ ਕਰਾਂਗੇ ਨਾ, ਤੇ ਸੰਸਥਾਵਾਂ ਵੀ ਸਹਿਯੋਗ ਕਰਨਗੀਆਂ।
ਕਿਆ ਬਾਤ ਹੈ।
ਦਿੱਲੀ Gurdwara ਕਮੇਟੀ ਵੀ ਸਾਨੂੰ, ਅਸੀਂ ਜਿੱਦਾਂ ਬੱਚਿਆਂ ਦਾ ਇੱਕ ਡੈਕਲੇਮੇਸ਼ਨ ਕੰਪੀਟੀਸ਼ਨ ਕਰਾਇਆ ਸੀ, ਪੇਂਟਿੰਗ ਕੰਪੀਟੀਸ਼ਨ ਕਰਾਇਆ ਸੀ, ਸਾਨੂੰ ਸਹਿਯੋਗ ਦਿੰਦੇ ਆ। ਦਿੱਲੀ ਕਮੇਟੀ ਵੀ ਸਹਿਯੋਗ ਦਿੰਦੀ ਹੈ। ਮਤਲਬ ਅਗਰ ਅਸੀਂ ਅਸੀਂ ਉਹਨਾਂ ਨਾਲ ਰਲ ਕੇ ਵੀ ਪ੍ਰੋਜੈਕਟ ਕੀਤੇ ਨੇ ਦਿੱਲੀ ਕਮੇਟੀ ਨਾਲ।
ਇਹ ਵੀ ਵੇਖਿਆ ਜਾਂਦਾ ਰਜਿੰਦਰ ਸਿੰਘ ਜੀ, ਜਦੋਂ ਇਮਾਰਤਾਂ ਦੀ ਗੱਲ ਆਉਂਦੀ, ਭਾਵੇਂ ਇਮਾਰਤ ਕਿਸੇ ਵੀ ਧਰਮ ਦੀ ਹੋਵੇ, ਜਦੋਂ ਸਮਾਜਿਕ ਤੌਰ 'ਤੇ ਇਮਾਰਤ ਦੇ ਵਿੱਚ ਸਮੁੱਚੀ ਇੱਕ ਲੋਕਾਈ ਦਾ ਇੱਕ ਸਾਂਝਾ ਕੇਂਦਰ ਬਣ ਜਾਂਦਾ, ਉੱਥੇ ਆਪਣਾ ਫਰਜ਼ ਨਿਭਾਉਣਾ, ਉੱਥੇ ਆਪਣੀ ਜ਼ਿੰਮੇਵਾਰੀ ਨਿਭਾਉਣਾ ਨਹੀਂ ਸੋਭਦੀ ਹੈਗੀ। ਸਰਕਾਰੀ ਤੌਰ 'ਤੇ ਇਹ ਇਮਾਰਤਾਂ ਸਰਕਾਰ ਦੇ ਅੰਦਰ ਚਲੀਆਂ ਗਈਆਂ। ਕੁਝ ਸਿੱਖ ਵਿਰਾਸਤ ਇਮਾਰਤਾਂ ਵੀ ਨੇ ਜਿਹੜੀਆਂ ਕਿ ਕਮੇਟੀ ਅੰਡਰ ਵੀ ਨੇ, ਕੁਝ ਇਮਾਰਤਾਂ ਸਰਕਾਰ ਦੀ ਨਿਗਰਾਨੀ ਵਿੱਚ ਵੀ ਨੇ ਜਿੱਥੇ ਕਿ ਸਰਕਾਰ ਦੇਖ ਰੇਖ ਕਰ ਰਹੀ ਹੈ। ਉੱਥੇ ਕਿਵੇਂ ਕਰਦੇ ਹੋ, ਉੱਥੇ ਕਿਵੇਂ ਸੇਵਾ ਸੰਭਾਲ, ਦੇਖਭਾਲ?
ਦੇਖੋ ਜੀ, ਦੋ ਹਜ਼ਾਰ ਨੌ ਦੇ ਵਿੱਚ ਜਿਸ ਤਰ੍ਹਾਂ ਅਸੀਂ ਗੋਬਿੰਦਗੜ੍ਹ ਫੋਰਟ ਹੈ, ਇਹਨੂੰ ਲੈ ਕੇ ਅਸੀਂ ਲੈਟਰਸ ਲਿਖੇ ਸੀ। ਅਸੀਂ ਸਰਕਾਰਾਂ ਨੂੰ ਜਦੋਂ ਮੌਕੇ 'ਤੇ ਕੁਛ ਐਸੇ ਮੌਕੇ ਆਉਂਦੇ ਨੇ, ਜੇ ਜੋ ਕੁਛ ਐਸੇ ਸਥਾਨ ਹੈਗੇ ਨੇ ਜਿਨ੍ਹਾਂ ਕਿ ਜਿਹੜੇ ਕਿ ਸਰਕਾਰਾਂ ਕੋਲ ਹੈ, ਅਸੀਂ ਉਹਨੂੰ ਖੁਲਵਾਉਣ ਲਈ ਵੀ ਰਿਕੁਐਸਟ ਕਰਦੇ ਹਾਂ ਕਿ ਜੋ ਸਾਡੇ ਹੈਰੀਟੇਜ ਦੇ ਪੁਆਇੰਟਸ ਹੈਗੇ ਨੇ, ਉਹਨਾਂ ਪੁਆਇੰਟਸ ਨੂੰ ਸਾਨੂੰ ਧੀਰੇ ਧੀਰੇ ਡਾਕਟਰ ਸਾਹਿਬ ਇਹਦੇ ਉੱਤੇ ਕੰਮ ਕਰਕੇ ਔਰ ਔਰ ਹੋਰ ਵੀ ਕਾਰਜਾਂ ਲਈ ਨਾ ਸਾਨੂੰ ਜਿਹੜਾ ਹੈ ਅਸੀਂ ਜ਼ਰੂਰੀ ਨਹੀਂ ਹੈ ਕਿ ਕੋਈ ਕੰਮ ਪੈਸੇ ਨਾਲ ਹੀ ਕਰਨਾ, ਅਸੀਂ ਸਰਕਾਰਾਂ ਨੂੰ ਅਗਾਹ ਕਰਕੇ ਵੀ ਜਾਂ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਵੀ ਉਸ ਇਮਾਰਤ ਨੂੰ ਬਚਾਉਣਾ ਹੈ, ਮੇਨ 'ਤੇ ਗੱਲ ਹੈ।
ਮੇਨ ਮੋਟਿਵ ਅਸੀਂ ਉਸ ਇਮਾਰਤ ਨੂੰ ਬਚਾਉਣਾ। ਕਿਆ ਬਾਤ। ਅਕਸਰ ਜਦੋਂ ਵਿਰਾਸਤੀ ਇਮਾਰਤਾਂ ਦੀ ਦੇਖ ਰੇਖ ਸਾਡੇ ਕੋਲ ਆ ਜਾਂਦੀ ਹੈ, ਭਾਵਨਾ ਕੁਝ ਹੋਰ ਸੀ ਜਦੋਂ ਨਹੀਂ ਸੀ ਸਾਡੇ ਕੋਲ, ਜਦੋਂ ਸਾਡੇ ਕੋਲ ਆ ਗਈ ਸਾਡੀ ਭਾਵਨਾ ਕੁਝ ਹੋਰ ਹੋ ਗਈ। ਕੀ ਕਦੀ ਟੀਮ ਨੇ ਸੋਚਿਆ ਹੁਣ ਸਾਡੇ ਕੋਲ ਦੇਖ ਰੇਖ ਆ ਗਈ ਹੈ, ਅਸੀਂ ਇਹ ਨਿੱਜੀ ਤੌਰ 'ਤੇ ਜਿਵੇਂ ਮਰਜ਼ੀ ਵਰਤੀਏ?
ਨਹੀਂ ਜੀ, ਅਸੀਂ ਕਿਸੇ ਵੀ ਇਮਾਰਤ ਨੂੰ ਨਿੱਜੀ ਤੌਰ 'ਤੇ ਲੈ ਕੇ ਜ਼ਿਆਦਾ ਨਹੀਂ ਹੈ। ਅਸੀਂ ਪੰਥ ਦਾ ਸਰਮਾਇਆ ਹੈ, ਅਗਰ ਉਹ ਜਾਏ ਤਾਂ ਐਸ ਜੀ ਪੀ ਸੀ ਕੋਲ ਜਾਏ, ਅਗਰ ਦਿੱਲੀ ਕਮੇਟੀ ਦੇ ਅੰਡਰ ਆ ਸਕਦੇ ਦਿੱਲੀ ਕਮੇਟੀ ਦੇ ਆਏ, ਜੇ ਹਜ਼ੂਰ ਸਾਹਿਬ ਕਮੇਟੀ ਹੈ ਉਹ ਜਿੱਥੇ ਅਗਰ ਪਟਨਾ ਸਾਹਿਬ ਦੇ ਇਲਾਕੇ 'ਚ ਏਰੀਏ ਦੇ ਵਿੱਚ ਆਉਂਦੀ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੀਆਂ ਕਮੇਟੀਆਂ ਉਹ ਉਹਨਾਂ ਕੋਲ ਇਹਨਾਂ ਦੀ ਸਾਂਝ ਸਾਂਭ ਸੰਭਾਲ ਜਾਏ, ਕਿਉਂਕਿ ਪੰਥਕ ਕਮੇਟੀਆਂ ਨੂੰ ਅਸੀਂ ਅਸੀਂ ਲੋਕ ਉਹਦੇ ਲਈ ਬੋਲ ਤਾਂ ਜ਼ਰੂਰ ਲੈਂਦੇ ਹਾਂ, ਮਾੜਾ ਮਾੜੇ ਵਚਨ ਵੀ ਕਈ ਕਈ ਵਾਰ ਸਾਡੇ ਸੱਜਣ ਬੋਲ ਜਾਂਦੇ ਨੇ, ਲੇਕਿਨ ਉਹ ਨਹੀਂ ਹੈ।
ਕਿਉਂਕਿ ਪੰਥ ਦਾ ਸਰਮਾਇਆ, ਪੰਥ ਦਾ ਖਜ਼ਾਨਾ ਹੈ
ਜਦੋਂ ਪੰਥਕ ਅਦਾਰੇ ਚਲਾਉਣੇ ਕੋਈ ਛੋਟੀ ਗੱਲ ਨਹੀਂ ਹੈ। ਜਿਹੜੀ ਸੰਸਥਾਵਾਂ ਚੱਲਦੀਆਂ, ਇਹ ਵੱਡੀਆਂ ਸੰਸਥਾਵਾਂ ਬਣੀਆਂ ਹੀ ਹੈ, ਇਹਨਾਂ ਦਾ ਇੱਕ ਆਪਣਾ, ਤੁਸੀਂ ਦੇਖੋ ਨਾ, ਇਹਨਾਂ ਦਾ ਇੱਕ ਆਪਣਾ ਰੁਤਬਾ ਹੈ। ਅਗਰ ਕਿਸੇ ਵੀ ਕਮੇਟੀ ਦੇ ਵਿੱਚ ਜਦੋਂ ਬਾਹਰ ਅਸੀਂ ਜਾਈਏ ਤਾਂ ਐਸ ਜੀ ਪੀ ਸੀ ਨੂੰ ਇੱਕ ਮਾਣ ਮਿਲਦਾ। ਐਸ ਜੀ ਪੀ ਸੀ ਉਹ ਉਹ ਸੰਸਥਾ ਹੈ, ਸਾਡੀ ਉਹ ਨਾਮਵਰ ਸੰਸਥਾ ਜਿਹੜੀ ਕਿ ਆਜ਼ਾਦੀ ਤੋਂ ਪਹਿਲੇ ਆਜ਼ਾਦੀ ਦਾ ਸਬਬ ਬਣੀ।
ਜੀ।
ਅਤੇ ਇਸ ਕਰਕੇ ਮੈਂ ਨਹੀਂ ਚਾਹੁੰਦਾ ਜਾਂ ਸਾਡੇ ਲੋਕਾਂ ਦਾ ਇਹ ਕਦੇ ਵੀ ਜ਼ਿਹਨ 'ਚ ਨਹੀਂ ਆਇਆ ਕਿ ਅਸੀਂ ਕਿਸੇ ਸੰਸਥਾ ਜਾਂ ਕਿਸੇ ਜਗ੍ਹਾ ਨੂੰ ਅਸੀਂ ਸਾਂਭ ਸੰਭਾਲ ਆਪਣੇ ਹਿਸਾਬ ਨਾਲ ਕਰੀਏ।
ਸਮਾਂ ਬੜਾ ਸੀਮਤ ਆਪਣੇ ਕੋਲ, ਪਰ ਇੱਕ ਸਵਾਲ ਮੈਂ ਤੁਹਾਨੂੰ ਜ਼ਰੂਰ ਪੁੱਛਾਂਗਾ ਜਾਂਦੇ ਹੋਏ।
ਬੜਾ ਔਖਾ ਸਮਾਂ ਸਾਡੇ ਮੁਲਕ ਤੇ ਆਇਆ, ਉੱਨੀ ਸੌ ਸੰਤਾਲੀ ਦੀ ਵੰਡ ਵੀ ਹੋਈ, ਚੁਰਾਸੀ ਦਾ ਸਮਾਂ ਵੀ ਆਇਆ, ਪਰੰਤੂ ਅੱਜ ਕੁਝ ਇਮਾਰਤਾਂ ਲੋਕੀ ਉੱਠਦੇ ਨੇ ਇਹ ਸਾਡੇ ਪੰਥ ਦੀ ਇਮਾਰਤ ਹੈ ਜੀ, ਹਾਲਾਂਕਿ ਉਹਦਾ ਇਤਿਹਾਸ ਵਿੱਚ ਕਿਤੇ ਜ਼ਿਕਰ ਵੀ ਨਹੀਂ ਆਉਂਦਾ ਹੈਗਾ। ਅਸੀਂ ਕਿਸੇ ਪੁਰਾਣੀ ਬਿਲਡਿੰਗ ਨੂੰ, ਕਿਸੇ ਪੁਰਾਣੀ ਇਮਾਰਤ ਨੂੰ ਕਹਿ ਦਿੰਦੇ ਹਾਂ ਪੰਥ ਦੀ ਇਮਾਰਤ ਹੈ, ਇੱਥੇ ਸਾਡੇ ਸਿੱਖ ਰਾਜੇ ਮਹਾਰਾਜੇ ਰਹਿੰਦੇ ਸਨ, ਇੱਥੇ ਗੁਰੂ ਸਾਹਿਬ ਦੇ ਮੁਬਾਰਕ ਚਰਨ ਪਏ ਸਨ, ਇੱਥੇ ਗੁਰੂ ਸਾਹਿਬ ਨੇ ਲੰਬਾ ਸਮਾਂ ਬੰਦਗੀ ਕੀਤੀ। ਉਹ ਤੁਸੀਂ ਕਿਵੇਂ ਡਿਫਾਈਨ ਕਰਦੇ ਹੋ ਕਿ ਸੱਚਮੁੱਚ ਇਹ ਗੁਰੂ ਸਾਹਿਬ ਦੇ ਮੁਬਾਰਕ ਚਰਨ ਇੱਥੇ ਪਏ ਸਨ? ਕੀ ਸਾਡੇ ਕੋਈ ਪੈਰਾਮੀਟਰ ਹੈ, ਕੋਈ ਸਾਡੇ ਕੋਲ ਅਥੈਂਟਿਕ ਸੋਰਸਸ ਹੈ ਜਿੱਥੋਂ ਪਤਾ ਲੱਗ ਸਕੇ ਸੱਚਮੁੱਚ ਇਹ ਪੰਥ ਦੀ ਇਮਾਰਤ ਹੈ?
ਦੇਖੋ ਜੀ, ਰੀਸੈਂਟਲੀ ਜਿਹੜਾ ਮੈਂ ਤੁਹਾਨੂੰ ਦੱਸਾਂ ਤੇ ਅਸੀਂ ਕੰਮ ਕਰ ਰਹੇ ਹਾਂ, ਮੈਂ ਨੈਸ਼ਨਲ ਆਰਕਾਈਵ ਦੇ ਵਿੱਚ ਜਾਂਦਾ, ਮੈਂ ਉਹਨਾਂ ਉਹਨਾਂ ਦੇ ਰੈਗੂਲਰ, ਮੇਰੀ ਮੇਰੇ ਕੋਲ ਜਦੋਂ ਵੀ ਟਾਈਮ ਮਿਲਦਾ ਤੇ ਡਾਕਟਰ ਸਾਹਿਬ ਮੈਂ ਨੈਸ਼ਨਲ ਆਰਕਾਈਵ 'ਤੇ ਜਾਂਦਾ, ਮੈਂ ਉੱਥੋਂ ਕੱਢਦਾ। ਹੁਣ ਦਿੱਲੀ ਦੇ ਵਿੱਚ ਪਿੱਛੇ ਬੜਾ ਇੱਕ ਮਾਲਚਾ ਪੈਲੇਸ ਨੂੰ ਲੈ ਕੇ ਬੜਾ ਹੰਗਾਮਾ ਹੋ ਰਿਹਾ ਸੀ, ਲੋਕ ਕਹਿ ਰਹੇ ਨੇ, ਲੇਕਿਨ ਜਦ ਤੱਕ ਡਾਕਟਰ ਸਾਹਿਬ ਉਹਦੇ ਰੈਲੇਵੈਂਟ ਸਬੂਤ ਨਹੀਂ ਕੱਢਾਂਗੇ, ਤੇ ਮੇਰੀ ਕੋਸ਼ਿਸ਼ ਹੈ ਮੇਰੀ ਕੋਸ਼ਿਸ਼ ਹੈ ਕਿ ਹੁਣ ਦਿੱਲੀ ਦੇ ਸਿੱਖ ਇਤਿਹਾਸ ਦੇ ਉੱਤੋਂ ਉਹਨੂੰ ਉਹਦੇ ਉਹਨੂੰ ਮੈਂ ਧੀਰੇ ਧੀਰੇ ਡਿਫਾਈਨ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਉਹਦੇ ਲਈ ਸਾਨੂੰ ਕੋਈ ਬ੍ਰਿਟਿਸ਼ ਪੀਰੀਅਡ ਬ੍ਰਿਟਿਸ਼ ਪੀਰੀਅਡ ਤੋਂ ਵੀ ਕੁਛ ਹਵਾਲੇ ਜਿਹੜੇ ਨੇ ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਔਰ ਕੁਛ ਜਿਹੜੇ ਜਿਹੜੇ ਪੁਰਾਤਨ ਜਿਹੜੇ ਪਰਸ਼ੀਅਨ ਸੋਰਸਿਸ ਦੇ ਵਿੱਚੋਂ ਉਹਨਾਂ ਨੂੰ ਵੀ ਰੀਡ ਕਰਾ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ।
ਉਹਨੂੰ ਕਿਵੇਂ? ਬਹੁਤ ਖੂਬ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਵਾਲ ਮੈਂ ਤਾਂ ਕੀਤਾ ਸੀ ਕਿਉਂਕਿ ਅੱਜ ਸਾਡੇ ਸਾਹਮਣੇ ਬਹੁਤ ਕੁਝ ਵੇਖਣ ਨੂੰ ਮਿਲਦਾ, ਮੀਡੀਆ ਦਾ ਯੁੱਗ ਹੈ ਸਾਡਾ, ਸਾਡੇ ਹੱਥ ਵਿੱਚ ਬੜਾ ਵੱਡਾ ਇੱਕ ਇਹੋ ਜਿਹਾ ਯੰਤਰ ਹੈ, ਜਿਹੜੀ ਵੀ ਚੀਜ਼ ਸਾਡੇ ਹੱਥ ਵਿੱਚ ਆਉਂਦੀ ਅਸੀਂ ਉਹਨੂੰ ਵੇਖ ਲੈਂਦੇ ਹਾਂ। ਭਾਵ ਮੋਬਾਈਲ ਦੇ ਵਿੱਚ ਇੱਕ ਨਹੀਂ ਅਨੇਕਾਂ ਇਹੋ ਜਿਹੀ ਇਮਾਰਤਾਂ ਦੇ ਬਾਹਰ ਖੜ੍ਹ ਕੇ ਲੋਕੀ ਵੀਡੀਓ ਬਣਾ ਦਿੰਦੇ ਨੇ, ਇੱਥੇ ਗੁਰੂ ਸਾਹਿਬ ਆਏ ਜੀ, ਇੱਥੇ ਮੁਬਾਰਕ ਚਰਨ ਪਾਏ ਜੀ, ਇੱਥੇ ਲੰਬਾ ਸਮਾਂ ਬੰਦਗੀ ਕੀਤੀ, ਇਹ ਸਾਡੀ ਪੰਥ ਦੀ ਇਮਾਰਤ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਕੋਲ ਇਤਿਹਾਸਿਕ ਸੋਰਸ ਪਏ ਨੇ ਬਹੁਤ ਜ਼ਿਆਦਾ, ਜਿਵੇਂ ਕਿ ਸਾਡੇ ਅਤੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਦੱਸਿਆ, ਇੱਕ ਸਰਕਾਰ ਵੱਲੋਂ ਬਕਾਇਦਾ ਵਿਭਾਗ ਵੀ ਸਥਾਪਿਤ ਕੀਤਾ ਗਿਆ, ਉੱਥੋਂ ਪਤਾ ਲੱਗ ਸਕਦਾ ਇਮਾਰਤ ਕਿੰਨੀ ਪੁਰਾਣੀ ਹੈ, ਕਿ ਸੱਚਮੁੱਚ ਗੁਰੂ ਸਾਹਿਬ ਇੱਥੇ ਆਏ ਸਨ। ਅਸੀਂ ਹਰ ਇਮਾਰਤ ਨੂੰ ਪੰਥਕ ਇਮਾਰਤ ਕਹਿ ਕੇ ਨਾ ਦਰਜਾ ਦਵਾਈਏ, ਪਹਿਲੇ ਖੋਜ ਕਰੀਏ ਸੱਚਮੁੱਚ ਕੀ ਗੁਰੂ ਸਾਹਿਬ ਇੱਥੇ ਆਏ ਸਨ। ਅੱਜ ਇਹ ਕਹਿਣ ਵਿੱਚ ਮੈਨੂੰ ਇੱਥੇ ਬੜੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ, ਅਸੀਂ ਉਹ ਇਮਾਰਤਾਂ ਨੂੰ ਵੀ ਗੁਰੂ ਸਾਹਿਬ ਦੇ ਨਾਲ ਜੋੜਤਾ ਕਿ ਜਿਹੜੀਆਂ ਇਮਾਰਤਾਂ ਗੁਰੂ ਸਾਹਿਬ ਦੇ ਜੋਤੀ ਜੋਤ ਹੋਣ ਤੋਂ ਬਾਅਦ ਹੋਂਦ ਵਿੱਚ ਆਈਆਂ, ਬਾਅਦ 'ਚ ਬਣਾਈਆਂ ਗਈਆਂ, ਪਰੰਤੂ ਕੁਝ ਇਤਿਹਾਸ ਤੋਂ ਵਾਕਫ ਨਾ ਹੋਣ ਕਰਕੇ ਕੁਝ ਸਾਡੇ ਪਤਵੰਤੇ ਸੱਜਣਾ ਨੇ ਇਹ ਸਿਸਟਮ ਅਪਣਾ ਲਿਆ ਕਿ ਅਸੀਂ ਇਸ ਇਮਾਰਤ ਨੂੰ ਵੀ, ਢਹਿ ਰਹੀ ਬਿਲਡਿੰਗ ਨੂੰ ਵੀ ਪੰਥ ਦੇ ਨਾਲ ਜੋੜ ਦੇਣਾ। ਰਜਿੰਦਰ ਸਿੰਘ, ਤੁਹਾਡੇ ਵੱਲੋਂ ਕੀਤਾ ਗਿਆ ਕਾਰਜ ਸੱਚਮੁੱਚ ਵਾਕਈ ਸ਼ਲਾਘਾਯੋਗ ਹੈ। ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਮੋਟਿਵ ਲੈ ਕੇ ਤੁਸੀਂ ਚੱਲੇ ਹੋ, ਸੱਚਮੁੱਚ ਪੰਥ ਦੀ ਝੋਲੀ ਵਿੱਚ ਦੋ ਵਿਰਾਸਤਾਂ ਪਾ ਰਹੇ ਹੋ। ਇੱਕ ਜਿਹੜੀਆਂ ਵਿਰਾਸਤਾਂ, ਜਿਹੜੀਆਂ ਸਾਡੀਆਂ ਇਮਾਰਤਾਂ ਪੁਰਾਤਨ ਜੋ ਸਾਡੇ ਅਥੈਂਟਿਕ ਸੋਰਸਿਸ ਕਹਿੰਦੇ ਨੇ, ਉਹਨਾਂ ਦੀ ਸੇਵਾ ਸੰਭਾਲ ਚੱਲ ਰਹੀ ਹੈ, ਤੇ ਦੂਜੀ ਵਿਰਾਸਤ ਜਿਹੜੀ ਸਾਡੇ ਘਰਾਂ ਦੇ ਵਿੱਚ ਬੱਚਿਆਂ ਦੇ ਰੂਪ ਵਿੱਚ ਹੈ, ਉਹ ਵੀ ਤੁਸੀਂ ਸਾਂਭ ਰਹੇ ਹੋ। ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ Virasat Sikhism Trust ਦੇ ਵੱਲੋਂ ਕਿਹੜੇ-ਕਿਹੜੇ ਕਾਰਜ ਕੀਤੇ ਜਾਂਦੇ ਨੇ, ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਜਿਹਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਅਤੇ ਉਹਨਾਂ ਦੀ ਪੂਰੀ ਟੀਮ ਕਿਤੇ Gurmat Camp ਲਗਾ ਰਹੀ ਹੈ, ਕਿਤੇ ਬੱਚਿਆਂ ਨੂੰ ਪੰਜਾਬੀ ਬੋਲਣ ਬਾਰੇ ਵੱਡੇ ਵੱਡੇ ਸਾਧਨ ਵਰਤ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਪੰਜਾਬੀ ਪਹੁੰਚਾਈ ਜਾ ਰਹੀ ਹੈ। ਸੋ ਕਿਸ ਤਰ੍ਹਾਂ ਦੇ ਕਾਰਜ ਨੇ, ਆਓ ਦੇਖਦੇ ਹਾਂ ਛੋਟਾ ਜਿਹਾ ਕਲਿੱਪ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸਾਡੇ ਅਤੀ ਸਤਿਕਾਰ ਸਰਦਾਰ ਰਜਿੰਦਰ ਸਿੰਘ ਦਿੱਲੀ ਤੋਂ, ਜੋ ਕਿ ਵਿਸ਼ੇਸ਼ ਤੌਰ ਤੇ ਵਿਰਾਸਤ Sikhism ਟਰੱਸਟ ਵੱਲੋਂ ਪੰਥਕ ਕਾਰਜਾਂ ਦੇ ਵਿੱਚ ਵੱਡਮੁੱਲੀ ਸੇਵਾ ਨਿਭਾ ਰਹੇ ਨੇ। ਹੁਣ ਸਾਨੂੰ ਦਿਓ ਆਗਿਆ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਮੈਂ ਤੁਹਾਡਾ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਡਾਕਟਰ ਸਾਹਿਬ, ਤੁਸੀਂ ਇਹਨਾਂ ਇਸ਼ੂਸ ਨੂੰ ਲਿਆ। ਖਾਸ ਕਰ ਜਿਹੜੀ ਇਹ ਗੱਲ ਹੈ, ਮੈਂ ਦੁਬਾਰਾ ਫਿਰ ਰਿਪੀਟ ਕਰਨਾ ਚਾਹਾਂਗਾ ਕਿ ਅਸੀਂ ਕਿਸੇ ਵੀ ਜੋ ਤੁਸੀਂ ਗੱਲ ਕਰ ਰਹੇ ਹੋ, ਕਿਸੇ ਵੀ ਇਮਾਰਤ ਨੂੰ ਪੰਥ ਦੀ ਕਹਿਣ ਤੋਂ ਪਹਿਲੇ ਉਹਦੇ ਉਹਨੂੰ ਡਾਕੂਮੈਂਟ ਕਰੀਏ। ਉਹ ਬਿਨਾਂ ਡਾਕੂਮੈਂਟ ਦੇ ਅਸੀਂ ਕਦੀ ਵੀ ਕਲੇਮ ਨਹੀਂ ਕਰ ਸਕਦੇ। ਇਹਨਾਂ ਹੀ ਸ਼ਬਦਾਂ ਮੈਂ ਆਪ ਜੀ ਦਾ ਵੀ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।